ਪਰ ਆਪ ਬਹੁਤੇ ਮਨੁੱਖਾਂ ਨੂੰ ਵੇਖੋਗੇ, ਉਹ ਸਿਰਫ ਗੱਲ ਇੱਥੇ ਹੀ ਖਤਮ ਕਰ ਦਿੰਦੇ ਨੇ ਕਿ ਮੇਰੇ ਤੇ ਕਿਰਪਾ ਨਹੀਂ ਹੋਈ, ਮੇਰੇ ਤੇ ਹਲੇ ਵਾਹਿਗੁਰੂ ਨੇ ਬਖਸ਼ਿਸ਼ ਨਹੀਂ ਕੀਤੀ। ਪਰ ਸਤਿਗੁਰੂ ਤੇ ਜਿਹੜਾ ਔਗਣਾਂ ਨੂੰ ਚਿਤਾਰਦਾ ਨਹੀਂ, ਜਿਹੜਾ ਤੇਰੇ ਭੈੜੇ ਔਗਣਾਂ ਨੂੰ, ਤੇਰੇ ਮਾੜੇ ਕਰਮਾਂ ਨੂੰ ਇੱਕ ਵਾਰ ਵੀ ਚਿਤਾਰੇਗਾ ਨਹੀਂ। ਧਰਮ ਰਾਏ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ, ਉਹ ਤੇ ਇਸ ਬਿਰਤੀ ਤੋਂ ਚੱਲਦਾ ਹੈ। ਉਹ ਵੇਖਦਾ ਹੀ ਨਹੀਂ ਕਿ ਤੂੰ ਕਿੰਨੇ ਔਗਣ ਕੀਤੇ ਨੇ, ਕਿੰਨੇ ਭੈੜੇ ਕਰਮ ਕੀਤੇ ਨੇ, ਕਿੰਨਾ ਕੁਝ ਤੂੰ ਕਰ ਆਇਆ ਹੈ ਆਪਣੀ ਜ਼ਿੰਦਗੀ ਦੇ ਵਿੱਚ। ਇੱਕ ਵਾਰ ਨਹੀਂ ਚਿਤਾਰੇਗਾ, ਇੱਕ ਵਾਰ ਵੀ ਤੈਨੂੰ ਸ਼ਰਮਿੰਦਾ ਵੀ ਨਹੀਂ ਕਰੇਗਾ ਦੱਸ ਕੇ। ਜਿਵੇਂ ਬਾਹਰੀ ਸੁਭਾਅ ਹੁੰਦਾ ਏ ਨਾ ਸਾਡਾ, ਮਨੁੱਖਾਂ ਦਾ ਸੁਭਾਅ ਹੁੰਦਾ ਏ, ਅਸੀਂ ਜਦੋਂ ਕਿਸੇ ਦੀ ਕੋਈ ਗਲਤੀ ਦੱਸਣੀ ਹੁੰਦੀ ਏ ਤਾਂ ਉਹਦੇ ਵਿੱਚ ਦੋ ਭਾਵਨਾਵਾਂ ਹੁੰਦੀਆਂ ਨੇ। ਇੱਕ ਤੇ ਹੁੰਦਾ ਏ ਮਨੁੱਖ ਸੁਚੇਤ ਹੋ ਜਾਵੇ, ਅੱਗੇ ਤੋਂ ਗਲਤੀ ਨਾ ਹੋਵੇ, ਉਹ ਬੜੀ ਚੰਗੀ ਭਾਵਨਾ ਹੈ। ਦੂਜੀ ਭਾਵਨਾ ਹੁੰਦੀ ਹੈ ਕਿ ਇਸ ਮਨੁੱਖ ਨੂੰ ਇਸ ਦੀ ਗਲਤੀ ਦੱਸ ਕਰਕੇ, ਇਸ ਨੂੰ ਮਹਿਸੂਸ ਕਰਵਾ ਕਰਕੇ ਨੀਵਾਂ ਮਹਿਸੂਸ ਕਰਵਾਉਣਾ ਹੈ। ਦੋ ਤਰ੍ਹਾਂ ਮਨੁੱਖ ਸੋਚਦਾ ਹੈ ਗਲਤੀ ਦੱਸਣ ਲੱਗਿਆਂ, ਕਿਸੇ ਦਾ ਕੁਝ ਬੁਰਾ ਦੱਸਣ ਲੱਗਿਆਂ। ਪਰ ਗੁਰੂ ਪਾਤਸ਼ਾਹ ਤੇ ਕਦੇ ਵੀ ਕਹਿੰਦੇ ਨਾ ਤੈਨੂੰ ਗਲਤੀ ਚਿਤਾਰ ਕੇ ਸ਼ਰਮਿੰਦਾ ਕਰਨਾ ਚਾਹੁੰਦੇ ਨੇ, ਨਾ ਦੁਹਰਾਉਣਾ ਚਾਹੁੰਦੇ ਨੇ। ਉਹ ਤੇ ਕਹਿੰਦੇ ਨੇ ਸਿਰਫ ਤੂੰ ਆਪ ਬਾਣੀ ਪੜ੍ਹ, ਜੀਵਨ ਵਿੱਚ ਸੁਧਾਰ ਕਰ। ਗੱਲ ਹੀ ਬੜੀ ਸੌਖੀ ਖੇਡ ਕਰ ਦਿੱਤੀ ਗੁਰੂ ਪਾਤਸ਼ਾਹ ਨੇ। ਹੁਣ ਇਸ ਪੰਕਤੀ ਨੂੰ ਸਮਝਿਓ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ। ਸਤਿਗੁਰੂ ਤੇ ਬਾਣ ਤਿਆਰ ਕਰੀ ਬੈਠੇ ਨੇ, ਆਪਣਾ ਤੀਰ ਤਿਆਰ ਹੈ, ਨਿਸ਼ਾਨਾ ਤਿਆਰ ਹੈ, ਪਰ ਕੀ ਤੂੰ ਉਸ ਨਿਸ਼ਾਨੇ ਤੇ ਟਿਕਣ ਦੇ ਲਈ, ਕੀ ਨਿਸ਼ਾਨੇ ਤੇ ਸਾਹਮਣੇ ਆਉਣ ਦੇ ਲਈ ਤਿਆਰ ਹੈ? ਇਹ ਸਮਝਿਓ ਆਪ ਗਹਿਰੇ ਭਾਵ ਨੂੰ। ਹੁਣ ਆਪਾਂ ਇਤਿਹਾਸ ਦੀ ਇੱਕ ਸਾਖੀ ਲੈ ਲਈਏ। ਗੁਰੂ ਪਾਤਸ਼ਾਹ ਜਦੋਂ ਇਧਰੋਂ ਅਨੰਦਪੁਰ ਸਾਹਿਬ ਤੋਂ ਜਿਵੇਂ ਕਿਲ੍ਹਾ ਛੱਡਿਆ, ਆਪਾਂ ਪਿਛਲੇ ਦਿਨਾਂ ਵਿੱਚ ਵਿਚਾਰ ਕਰ ਰਹੇ ਸੀ, ਮਾਛੀਵਾੜੇ ਜੰਗਲ, ਦੀਨਾ ਕਾਂਗੜ, ਅੱਗੇ ਹੋਰ ਕਈ ਮੁਕਤਸਰ ਆਦਿਕ ਤੋਂ ਜਾਂਦੇ ਹੋਏ ਦਮਦਮਾ ਸਾਹਿਬ ਪਹੁੰਚਦੇ ਨੇ। ਉੱਥੇ ਚੌਧਰੀ ਡੱਲਾ ਹੈ। ਤਾਂ ਡੱਲਾ ਜਿਵੇਂ ਹੁਣ ਆਪਣੇ ਇੱਕ ਹਉਮੈ ਨੂੰ ਪ੍ਰਫੁੱਲਤ ਕਰਨ ਦੇ ਲਈ, ਆਪਣੀ ਵਾਹ ਵਾਹ ਨੂੰ ਦੱਸਣ ਦੇ ਲਈ ਕਿ ਗੁਰੂ ਪਾਤਸ਼ਾਹ ਤੁਹਾਡੇ ਨਾਲ ਇੰਨਾ ਕੁਝ ਵਾਪਰ ਗਿਆ, ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ? ਮੇਰੇ ਤੱਕ ਕਿਸੇ ਸੇਵਕ ਨੂੰ, ਕਿਸੇ ਸਿੱਖ ਨੂੰ ਭੇਜ ਕੇ ਆਪ ਖਬਰ ਪਹੁੰਚਾਉਂਦੇ ਤੇ ਮੈਂ ਉੱਥੇ ਆ ਜਾਣਾ ਸੀ, ਮੈਂ ਇੱਦਾਂ ਕਰ ਦੇਣਾ ਸੀ, ਮੈਂ ਉੱਦਾਂ ਕਰ ਦੇਣਾ ਸੀ। ਤਾਂ ਗੁਰੂ ਪਾਤਸ਼ਾਹ ਕਹਿੰਦੇ ਕੋਈ ਗੱਲ ਨਹੀਂ ਡੱਲਿਆ, ਜੇ ਸਮਾਂ ਆਇਆ ਤੇ ਫਿਰ ਤੈਨੂੰ ਪਰਖ ਲਵਾਂਗੇ, ਦੇਖ ਲਵਾਂਗੇ। ਤਾਂ ਕਹਿੰਦੇ ਉੱਥੇ ਗੁਰੂ ਪਾਤਸ਼ਾਹ ਜੀ ਕੁਝ ਕੁ ਦਿਨ ਰੁਕੇ ਹੋਏ ਨੇ ਤੇ ਇੱਕ ਸੇਵਕ ਆਉਂਦਾ ਹੈ ਗੁਰੂ ਪਾਤਸ਼ਾਹ ਜੀ ਨੂੰ ਬੰਦੂਕਾਂ ਦੇਣ ਦੇ ਲਈ ਭੇਟਾ ਦੇ ਰੂਪ ਦੇ ਵਿੱਚ।
ਹੁਣ ਜਦੋਂ ਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਨਿਸ਼ਾਨਾ ਪਰਖ ਕੇ ਵੇਖੋ ਭਾਈ, ਗੱਲ ਮੈਂ ਲਾਗੇ ਰੱਖਾਂ, ਤਾਂ ਹੁਣ ਉੱਥੇ ਡੱਲਾ ਲਾਗੇ ਹੀ ਖੜਾ ਸੀ। ਗੁਰੂ ਪਾਤਸ਼ਾਹ ਕਹਿੰਦੇ ਹਾਂ ਡੱਲਿਆ, ਨਿਸ਼ਾਨਾ ਪਰਖਣਾ ਏ, ਆ ਗਏ, ਆ ਜਾਏਗਾ ਸਾਹਮਣੇ। ਹੁਣ ਡੱਲਾ ਘਬਰਾਵੇ ਕਿ ਬਿਨਾਂ ਬੇਵਜ੍ਹਾ ਮੌਤ ਕੌਣ ਮਰੇ, ਕੌਣ ਭਾਈ ਇੱਦਾਂ ਉੱਦਾਂ ਹੀ ਕਿਸੇ ਜੰਗ ਤੋਂ ਬਿਨਾਂ ਸਾਹਮਣੇ ਨਿਸ਼ਾਨੇ ਦੇ ਕੌਣ ਆਵੇ। ਗੁਰੂ ਦਾ ਨਿਸ਼ਾਨਾ ਤੇ ਤਿਆਰ ਹੈ ਨਾ, ਆਪ ਉਦਾਹਰਨ ਦੇ ਤੌਰ ਤੇ ਸਮਝ ਲਿਓ। ਗੁਰੂ ਹਮੇਸ਼ਾ ਹੀ ਨਿਸ਼ਾਨੇ ਤੇ ਰੱਖਦਾ ਹੈ ਹਰ ਕਿਸੇ ਨੂੰ। ਹਾਲਾਂਕਿ ਡੱਲਾ ਤੇ ਫੋਕੀ ਹੈਂਕੜਬਾਜੀ ਹੀ ਵਿਖਾ ਰਿਹਾ ਸੀ, ਆਪਣੀ ਵਾਹ ਵਾਹ ਦੀਆਂ ਗੱਲਾਂ ਹੀ ਕਰ ਰਿਹਾ ਸੀ, ਪਰ ਗੁਰੂ ਹਰ ਸਮੇਂ ਨਿਸ਼ਾਨੇ ਤੇ ਰੱਖਦਾ ਹੈ ਸਾਨੂੰ ਸਾਰਿਆਂ ਨੂੰ ਇੱਕ ਸਮਾਨ। ਕਹਿਣ ਨੂੰ ਤੇ ਉਹ ਪਹਿਲੇ ਲਫ਼ਜ਼ਾਂ ਦੇ ਵਿੱਚ ਹੀ ਕਹਿ ਸਕਦੇ ਸੀ ਕਿ ਡੱਲੇ ਇੱਥੋਂ ਮੇਰੇ ਕਿਸੇ ਸਿੱਖ ਨੂੰ ਬੁਲਾ, ਪਹਿਲੀ ਵਾਰ ਹੀ ਕਹਿ ਸਕਦੇ ਸੀ ਸਿੱਧਾ ਸਿੱਖ ਨੂੰ। ਪਰ ਨਹੀਂ, ਗੁਰੂ ਨੇ ਉਸ ਬੁਰੇ ਨੂੰ ਵੀ ਨਿਸ਼ਾਨੇ ਤੇ ਰੱਖਿਆ ਕਿ ਡੱਲੇ ਨੂੰ ਪਰਖ ਲੈਂਦੇ ਹਾਂ, ਡੱਲੇ ਨੂੰ ਵੇਖਦੇ ਹਾਂ। ਚਲੋ ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ, ਇਹ ਬੜੀ ਗੱਲ ਸਮਝਣ ਵਾਲੀ ਹੈ ਗੁਰਬਾਣੀ ਦੇ ਅਨੁਸਾਰ ਕਿ ਗੁਰੂ ਨੇ ਹਜੇ ਕਿਰਪਾ ਨਹੀਂ ਕੀਤੀ। ਗੁਰੂ ਕਿਰਪਾ ਕਰਦਾ ਹੈ, ਹਮੇਸ਼ਾ ਹੀ ਕਰਦਾ ਹੈ। ਤਾਂ ਹੁਣ ਡੱਲਾ ਘਬਰਾਹਟ ਦੇ ਵਿੱਚ ਹੈ। ਫਿਰ ਆਪਣੇ ਬੰਦਿਆਂ ਨੂੰ ਕਹਿੰਦੇ ਭੇਜ ਦਿਓ, ਚਲੋ ਜੇ ਤੁਸੀਂ ਨਹੀਂ ਆ ਸਕਦੇ ਤਾਂ ਕੋਈ ਵੀ ਆਉਣ ਲਈ ਤਿਆਰ ਨਹੀਂ ਹੈ ਅੱਗੇ। ਤਾਂ ਜੋ ਇਤਿਹਾਸ ਨੇ ਨਾਮ ਬਿਆਨ ਕੀਤੇ ਨੇ, ਬਾਬਾ ਵੀਰ ਸਿੰਘ ਤੇ ਧੀਰ ਸਿੰਘ ਜੀ ਕਹਿੰਦੇ ਉਸ ਸਮੇਂ ਸੇਵਾ ਕਰ ਰਹੇ ਸਨ, ਬੜੇ ਬੜੇ ਸੂਝਵਾਨ ਸਿੱਖ ਗੁਰੂ ਦੇ ਪਿਆਰੇ। ਜਦੋਂ ਕਹਿੰਦੇ ਉਹਨਾਂ ਨੂੰ ਇੱਕ ਆਵਾਜ਼ ਮਾਰੀ ਤੇ ਭੱਜ ਕੇ ਆਉਂਦੇ ਨੇ, ਤੇ ਦੋਵੇਂ ਪਿਓ ਪੁੱਤਰ ਨੇ ਕਹਿੰਦੇ ਅੱਗੇ ਹੋ ਹੋ ਕੇ ਖੜਦੇ ਨੇ ਕਿ ਗੁਰੂ ਪਾਤਸ਼ਾਹ ਜੀ ਮੇਰੇ ਤੇ ਨਿਸ਼ਾਨਾ ਪਰਖੋ, ਮੈਂ ਸਾਹਮਣੇ ਖੜਦਾ ਹਾਂ। ਹੁਣ ਡੱਲਾ ਇਹ ਵੇਖ ਕੇ ਗੱਲ ਵੀ ਹੈਰਾਨ ਹੋਇਆ ਤੇ ਥੋੜਾ ਸ਼ਰਮਿੰਦਾ ਵੀ ਹੋਇਆ ਕਿ ਜਿਹੜੀ ਮੈਂ ਗੱਲ ਬਿਆਨ ਕਰ ਰਿਹਾ ਸਾਂ ਉਹ ਮੇਰੇ ਜੀਵਨ ਦੇ ਵਿੱਚ ਨਹੀਂ ਦਿਸਦੀ, ਉਹ ਮੇਰੇ ਅੰਦਰੂਨੀ ਜੀਵਨ ਦੇ ਵਿੱਚ ਨਹੀਂ ਹੈ, ਸਿਰਫ ਗੱਲੀਂ ਬਾਤੀਂ ਹੈ। ਇਸੇ ਹੀ ਤਰ੍ਹਾਂ ਉਹ ਨਿਸ਼ਾਨੇ ਤੇ ਆ ਕੇ ਖੜ ਗਏ। ਅੱਜ ਦਾ ਜੋ ਸ਼ਲੋਕ ਹੈ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ। ਸਤਿਗੁਰੂ ਸੂਰਮੇ ਦਾ, ਸ਼ਬਦਾਂ ਦਾ, ਉਪਦੇਸ਼ਾਂ ਦਾ, ਗਿਆਨ ਦਾ ਬਾਣ ਤਿਆਰ ਹੈ, ਨਿਸ਼ਾਨਾ ਤਿਆਰ ਹੈ। ਪਰ ਕੀ ਹੁਣ ਕੋਈ ਇੰਨਾ ਉੱਦਮ ਵੀ ਕਰੇਗਾ ਕਿ ਉੱਦਮ ਕਰਿੰਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੁੰਚ, ਧਿਆਏਂਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਥੋੜਾ ਉੱਦਮ ਤੇ ਕਰ, ਥੋੜਾ ਤੇ ਗੁਰੂ ਕੋਲੇ ਆ ਕੇ ਬੈਠ, ਥੋੜਾ ਤੇ ਗੁਰੂ ਦੀ ਗੋਦ ਦਾ ਨਿੱਘ ਮਾਣ। ਸਤਿਗੁਰੂ ਸਾਹਮਣੇ ਬੈਠੇ ਹੋਣ, ਤੂੰ ਬੈਠ ਤੇ ਸਹੀ, ਫਿਰ ਇਹ ਬਾਣ, ਇਹ ਨਿਸ਼ਾਨਾ ਤੇਰੇ ਤੇ ਵੀ ਲੱਗੇਗਾ। ਤੇਰੀ ਬਿਰਤੀ ਤੇ ਉਹ ਬਣ ਚੁੱਕੀ ਹੈ। ਕਹਿੰਦੇ ਭਾਈ ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨਾ ਸਤਿਗੁਰ ਪਾਸ। ਇੱਥੋਂ ਨਹੀਂ ਤੂੰ ਵੇਖਦਾ ਆਪਣੇ ਆਪ ਨੂੰ। ਕਈ ਵਾਰ ਬੰਦਾ ਕਹਿੰਦੇ ਜਦੋਂ ਚਿੱਤ ਕਠੋਰ ਹੋ ਜਾਂਦਾ ਏ, ਜਦੋਂ ਮਨ ਦੇ ਅੰਦਰ ਕਠੋਰਤਾ ਆ ਜਾਂਦੀ ਏ, ਵੇਖੋ ਉਦੋਂ ਤੋਂ ਬਿਰਤੀ ਹੀ ਇਹ ਬਣ ਜਾਂਦੀ ਏ ਕਿ ਬੈਠਿਆ ਹੀ ਨਹੀਂ ਜਾਂਦਾ ਗੁਰੂ ਕੋਲ। ਆਪ ਸਾਧ ਸੰਗਤ ਜੀ, ਆਪ ਵੇਖਿਓ, ਗੁਰੂ ਕੋਲ ਬੈਠ ਕੇ ਗੁਰੂ ਦੀਆਂ ਗੱਲਾਂ ਸੁਣਨੀਆਂ, ਗੁਰੂ ਦੇ ਵਿਚਾਰ ਸੁਣਨੇ, ਗੁਰੂ ਦੇ ਉਪਦੇਸ਼ ਸੁਣਨੇ, ਇਹ ਸੌਖੀ ਖੇਡ ਨਹੀਂ ਹੈ। ਮੈਂ ਸਮਝਦਾ ਹਾਂ ਸੁਣਾਉਣੀ ਸੌਖੀ ਹੈ, ਪਰ ਸੁਣਨ ਦੇ ਲਈ ਬੜਾ ਵੱਡਾ ਧੀਰਜ ਤੇ ਸਹਿਜ ਚਾਹੀਦਾ ਹੈ। ਕਿਉਂਕਿ ਸੁਣਨ ਵੇਲੇ, ਗੁਰੂ ਨੂੰ ਸ਼ਰਵਣ ਕਰਨ ਵੇਲੇ ਗੁਰੂ ਨੇ ਪਤਾ ਨਹੀਂ ਕਿਸ ਐਂਗਲ ਤੋਂ, ਕਿਸ ਟਿਕਾਣੇ ਤੋਂ ਐਸਾ ਉਪਦੇਸ਼, ਐਸਾ ਬਚਨ ਬੋਲਣਾ ਹੈ, ਉਹ ਹਿਰਦੇ ਤੇ ਬਾਣ ਦੀ ਤਰ੍ਹਾਂ ਲੱਗਣਾ ਹੈ, ਉਹ ਤੀਰ ਦੀ ਤਰ੍ਹਾਂ ਵੱਜਣਾ ਹੈ, ਉਹ ਚੁੰਭਣਾ ਹੈ ਉਹ ਵਿੱਚ ਜਾ ਕੇ। ਤੇ ਹਰ ਕੋਈ ਨਹੀਂ ਸੁਣਦਾ ਫਿਰ ਗੁਰੂ ਨੂੰ, ਬਹੁਤੇ ਨਹੀਂ ਬੈਠਦੇ ਫਿਰ ਗੁਰੂ ਕੋਲੇ ਆ ਕੇ, ਉਹ ਫਿਰ ਦੂਰ ਦੂਰ ਭੱਜਦੇ ਨੇ। ਕਿਉਂਕਿ ਜੇ ਸਤਿਗੁਰੂ ਕੋਲੇ ਬੈਠਾਂਗੇ ਤਾਂ ਸਾਹਮਣੇ ਬੈਠ ਕੇ ਇੱਕ ਕਥਾਵਾਚਕ ਦੀ ਮੈਨੂੰ ਗੱਲ ਯਾਦ ਆ ਗਈ। ਉਹ ਕੋਈ ਸਹਿਜ ਸੁਭਾਅ ਗੱਲ ਕਰ ਰਹੇ ਸੀ, ਜਿਵੇਂ ਆਮ ਆਪਾਂ ਕਥਾ ਦੀਆਂ ਗੱਲਾਂ ਕਰਦੇ ਹਾਂ, ਤੇ ਸਾਹਮਣੇ ਕੋਈ ਉਸ ਕਠੋਰਤਾ ਵਾ ਬਿਰਤੀ ਵਾਲਾ ਇਨਸਾਨ ਬੈਠਾ ਸੀ। ਉਹ ਬਾਅਦ ਵਿੱਚ ਜਦੋਂ ਕਥਾ ਸਮਾਪਤ ਹੋਈ ਤੇ ਕਹਿੰਦਾ, ਭਾਈ ਸਾਹਿਬ ਤੁਸੀਂ ਮੇਰੇ ਤੇ ਗੱਲ ਲਾ ਕੇ ਕੀਤੀ ਹੈ। ਉਹ ਕਹਿੰਦਾ, ਭਲਿਆ ਮੈਂ ਤੇ ਕਥਾ ਕਰ ਰਿਹਾ ਸੀ, ਕਥਾ ਦੇ ਵਿੱਚ ਸਹਿਜ ਸੁਭਾਅ ਕੋਈ ਵੀ ਗੱਲ ਚੱਲ ਪੈਂਦੀ ਹੈ ਵਿਸ਼ੇ ਦੇ ਅਨੁਸਾਰ। ਨਹੀਂ ਭਾਈ ਸਾਹਿਬ, ਇਹ ਚੋਰ ਕੀ ਦਾੜ੍ਹੀ ਮੈਂ ਤਿਨਕਾ ਜਿਵੇਂ ਆਪਾਂ ਕਹਿ ਦਿੰਦੇ ਹਾਂ, ਉਹ ਬੰਦੇ ਦਾ ਆਪਣਾ ਜਿਹੜਾ ਸੁਭਾਅ ਹੁੰਦਾ ਹੈ, ਉਹਨੂੰ ਲੱਗਦਾ ਉਹ ਗੱਲ ਮੇਰੇ ਤੇ ਆ ਰਹੀ ਹੈ, ਮੇਰੇ ਤੇ ਲੱਗ ਰਹੀ ਹੈ। ਪਰ ਗੁਰੂ ਪਾਤਸ਼ਾਹ ਕਹਿੰਦੇ, ਨਹੀਂ ਭਲਿਆ ਵੇਖ, ਜਿਨ ਕੇ ਚਿੱਤ ਕਠੋਰ ਹੈ ਸੇ ਬਹੇ ਨਾ ਸਤਿਗੁਰ ਪਾਸ। ਬਿਰਤੀ ਤੇ ਇਹ ਹੁੰਦੀ ਹੈ, ਤੇਰਾ ਚਿੱਤ ਆਪਣਾ ਕਠੋਰ ਹੋ ਚੁੱਕਿਆ ਏ, ਅੰਦਰ ਕਠੋਰਤਾ ਭਰ ਚੁੱਕੀ ਹੈ, ਤੂੰ ਕਿਸੇ ਬਾਹਰੀ ਆਪਣੇ ਘਰ, ਪਰਿਵਾਰ, ਮੈਂਬਰ, ਕਿਸੇ ਦੋਸਤ ਮਿੱਤਰ ਦੀ ਗੱਲ ਸੁਣਨੀ ਤੇ ਬੜੀ ਦੂਰ ਦੀ ਗੱਲ ਹੈ, ਤੂੰ ਸਤਿਗੁਰੂ ਦੀ ਗੱਲ ਵੀ ਸੁਣ ਨਹੀਂ ਸਕਦਾ। ਤੇ ਕਹਿ ਕੇ ਕੀ ਸਾਰ ਦਿੰਨਾ ਏ ਜੀ, ਜਿੱਦੇ ਸਤਿਗੁਰੂ ਨੇ ਮੇਰੇ ਤੇ ਕਿਰਪਾ ਕਰਤੀ ਮੈਂ ਵੀ ਨਾਮ ਜਪ ਲਵਾਂਗਾ। ਕਿਰਪਾ ਤੇ ਹੋ ਰਹੀ ਹੈ, ਤੂੰ ਬੈਠਣਾ ਨਹੀਂ ਚਾਹੁੰਦਾ। ਜਦੋਂ ਇਹ ਲਫ਼ਜ਼ ਵਰਤਦਾ ਹੈ ਨਾ ਜੀ ਕੋਈ, ਤਾਂ ਉਦੋਂ ਕਿਹਾ ਕਰੋ, ਤੂੰ ਭਾਈ ਗੁਰਦੁਆਰੇ ਜਾ, ਉੱਥੇ ਕਿਰਪਾ ਰੋਜ਼ਾਨਾ ਹੁੰਦੀ ਏ ਸਾਢੇ ਅੱਠ ਤੋਂ ਨੌ ਵਜੇ ਤੱਕ ਉੱਥੇ ਕਿਰਪਾ ਹੁੰਦੀ ਏ। ਸਵੇਰੇ ਛੇ ਵਜੇ ਤੋਂ ਨਿਤਨੇਮ ਸ਼ੁਰੂ ਹੋ ਜਾਂਦਾ ਏ, ਚਾਰ ਵਜੇ ਤੋਂ ਨਿਤਨੇਮ ਸ਼ੁਰੂ ਹੋ ਜਾਂਦਾ ਏ, ਉੱਥੇ ਜਾ ਕੇ ਬੈਠ, ਆਪਣੇ ਬੱਚੇ ਨੂੰ ਵੀ ਲੈ ਕੇ ਜਾ। ਤੇਰੇ ਕੋਈ ਨਸ਼ੇ ਦੀ ਲੱਤ ਹੈ, ਤੈਨੂੰ ਕੋਈ ਨੈਗੇਟਿਵ ਵਿਚਾਰਾਂ ਦੀ ਲੱਤ ਹੈ, ਤੇਰੇ ਅੰਦਰ ਕੋਈ ਮਾੜੇ ਵਿਚਾਰ ਬਣ ਚੁੱਕੇ ਨੇ, ਸਤਿਗੁਰੂ ਤੇ ਮੀਂਹ ਵਰਸਾ ਰਹੇ ਨੇ। ਮੀਂਹ ਪਿਆ, ਪਰਮੇਸ਼ਰ ਪਾਇਆ, ਸਦਾ ਹੀ ਪੈ ਰਿਹਾ ਹੈ ਕਿਰਪਾ ਦਾ ਮੀਂਹ, ਨਿਰੰਤਰ ਪੈ ਰਿਹਾ ਹੈ, ਨਿਰੰਤਰ ਕਿਰਪਾ ਹੋ ਰਹੀ ਹੈ। ਪਰ ਅਸੀਂ ਇੰਨੀ ਚਲਾਕ ਬਿਰਤੀ ਦੇ ਇਨਸਾਨ ਆ ਜੀ, ਅਸੀਂ ਕਹਿ ਦਿੰਦੇ ਹਾਂ ਹਾਲੇ ਸਤਿਗੁਰੂ ਨੇ ਮੇਰੇ ਤੇ ਕਿਰਪਾ ਨਹੀਂ ਕੀਤੀ। ਹਰ ਮਨੁੱਖ ਇਸ ਐਂਗਲ ਤੋਂ ਕਈ ਵਾਰ ਗੱਲ ਨੂੰ ਟਾਲ ਦਿੰਦਾ ਹੈ, ਘੁਮਾ ਦਿੰਦਾ ਹੈ, ਸਤਿਗੁਰੂ ਨੇ ਮੇਰੇ ਤੇ ਕਿਰਪਾ ਨਹੀਂ ਕੀਤੀ, ਅਜੇ ਮੈਂ ਤਾਂ ਨਾਮ ਨਹੀਂ ਜਪ ਸਕਦਾ, ਅਜੇ ਮੈਂ ਤਾਂ ਨਿਤਨੇਮ ਨਹੀਂ ਕਰ ਸਕਦਾ, ਅਜੇ ਮੈਂ ਤਾਂ ਅੰਮ੍ਰਿਤ ਨਹੀਂ ਛਕ ਸਕਦਾ, ਅਜੇ ਮੈਂ ਤਾਂ ਗੁਰਦੁਆਰੇ ਨਹੀਂ ਜਾ ਸਕਦਾ, ਕਿਉਂਕਿ ਸਤਿਗੁਰੂ ਨੇ ਕਿਰਪਾ ਨਹੀਂ ਕੀਤੀ। ਸਤਿਗੁਰੂ ਤੇ ਹੀ ਸਾਰੀ ਗੱਲ ਲਿਆ ਕੇ ਸੁੱਟ ਦਿੱਤੀ ਕਿ ਸਤਿਗੁਰੂ, ਇਸ ਦਾ ਮਤਲਬ ਇਹ ਹੈ ਕਿ ਘਰਾਂ ਦੇ ਵਿੱਚ ਬਿਲਕੁਲ ਗੁਰਦੁਆਰਾ ਹੋਵੇ, ਕਿੱਥੇ ਵੀ ਜਿੱਥੇ ਵੀ ਲੋਕ ਰਹਿੰਦੇ ਨੇ ਹਰ ਥਾਂ ਤੇ ਗੁਰਦੁਆਰਾ ਹੁੰਦਾ ਹੈ।
ਮਤਲਬ ਇੰਨਾ ਲਾਗੇ ਹੋਣ ਦੇ ਬਾਵਜੂਦ ਵੀ ਅਜੇ ਤੇਰੇ ਤੇ ਕਿਰਪਾ ਨਹੀਂ ਹੋਈ। ਸਤਿਗੁਰੂ ਹੀ ਨਹੀਂ ਚਾਹੁੰਦੇ ਵੀ ਤੂੰ ਗੁਰਦੁਆਰੇ ਆਵੇਂ। ਇਹ ਕਮਾਲ ਦੀ ਗੱਲ ਹੈ ਜੀ ਇਹ। ਕਈ ਵਾਰ ਇਹ ਸਹਿਜ ਸੁਭਾਅ ਗੱਲਾਂ ਕਰਦੇ ਹਾਂ ਆਪਾਂ, ਪਰ ਗੱਲ ਦਾ ਅਰਥ ਬੜਾ ਗਹਿਰਾ ਹੁੰਦਾ ਇਹਨਾਂ ਦਾ। ਆਪਾਂ ਤੇ ਸਹਿਜ ਸੁਭਾਅ ਹੀ ਕਹਿ ਦਿੰਦੇ ਹਾਂ ਜੀ ਕਿਰਪਾ ਨਹੀਂ ਹੋਈ। ਇਸ ਦਾ ਮਤਲਬ ਪੰਜ ਘਰ ਛੱਡ ਕੇ ਤੇਰਾ ਘਰ ਹੈ, ਪਰ ਸਤਿਗੁਰੂ ਹੀ ਨਹੀਂ ਚਾਹੁੰਦੇ ਤੂੰ ਗੁਰਦੁਆਰੇ ਆਵੇਂ, ਤੂੰ ਗੁਰੂ ਦੀ ਬਾਣੀ ਨੂੰ ਸੁਣੇ। ਫਿਰ ਇਹ ਪੰਕਤੀਆਂ ਦੁਬਾਰਾ ਰੋਜ਼ਾਨਾ ਕਿਉਂ ਦੁਹਰਾ ਰਹੇ ਹਾਂ? ਆਵੋ ਸਤਿਗੁਰੂ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਗੁਰੂ ਪਾਤਸ਼ਾਹ ਰੋਜ਼ਾਨਾ ਆਵਾਜ਼ਾਂ ਮਾਰਦੇ ਹੋਣ ਤੇ ਕਹਿੰਦੇ ਤੂੰ ਦੂਰ ਦੂਰ ਭੱਜਦਾ ਏ। ਕਾਰਨ ਇੱਕੋ ਹੀ ਹੈ, ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨਾ ਸਤਿਗੁਰ ਪਾਸ। ਨਹੀਂ ਬੈਠ ਸਕਦੇ ਭਾਈ, ਕਹਿੰਦੇ ਨਹੀਂ ਸੁਣ ਸਕਦੇ। ਇੱਕ ਥਾਂ ਤੇ ਅਸੀਂ ਇਹ ਵੀ ਪੜ੍ਹਦੇ ਹਾਂ, ਕੁੜਿਆਰ ਕੁੜਿਆਰੀ ਜਾਏ ਰਲੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਫਿਰ ਜਿਨ੍ਹਾਂ ਦੇ ਮਨ ਕੁੜਿਆਰ ਨੇ, ਜਿਨ੍ਹਾਂ ਦੇ ਹਿਰਦੇ ਦੇ ਅੰਦਰ ਝੂਠ ਵਾਪਰਦਾ ਹੈ, ਝੂਠ ਚੱਲਦਾ ਹੈ, ਉਹ ਕਹਿੰਦੇ ਆਪਣੇ ਵਰਗੇ ਕੁੜਿਆਰਾਂ ਦੇ ਵਿੱਚ ਹੀ ਜਾ ਕੇ ਰਲ ਜਾਂਦੇ ਨੇ, ਉਹਨਾਂ ਦੇ ਵਿੱਚ ਹੀ ਆਪਣੀ ਸੰਗਤ ਮਾਣਦੇ ਨੇ, ਉਹਨਾਂ ਦੇ ਵਿੱਚ ਬੈਠਣਾ ਹੀ ਉਹਨਾਂ ਨੂੰ ਪਸੰਦ ਹੈ, ਗੁਰੂ ਕੋਲ ਬੈਠਣਾ ਪਸੰਦ ਨਹੀਂ, ਤਾਂ ਉਹ ਦੂਰ ਚਲੇ ਜਾਂਦੇ ਨੇ। ਪਰ ਜਿਹੜੇ ਸਚਿਆਰ ਸਿੱਖ ਨੇ, ਸੱਚੇ ਨੇ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਸੱਚ ਵਾਪਰਦਾ ਹੈ, ਸੱਚ ਚੱਲਦਾ ਹੈ, ਜਿਨ੍ਹਾਂ ਤੇ ਬੈਠ ਕੇ ਉਦਮ ਕਰਕੇ ਕਹਿੰਦੇ ਜਿਨ੍ਹਾਂ ਨੇ ਆਪਣੇ ਆਪ ਨੂੰ ਗੁਰੂ ਦੇ ਕਿਰਪਾ ਦੇ ਪਾਤਰ ਬਣਾ ਲਿਆ ਏ, ਉਹ ਫਿਰ ਸਤਿਗੁਰੂ ਕੋਲੇ ਬੈਠ ਜਾਂਦੇ ਨੇ, ਗੁਰੂ ਦੀਆਂ ਵਿਚਾਰਾਂ ਨੂੰ ਸੁਣਦੇ ਨੇ। ਹੁਣ ਇਸ ਉਦਾਹਰਨ ਨੂੰ ਥੋੜ੍ਹਾ ਜਿਹਾ ਆਪ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਭਰਾ ਨੇ ਪ੍ਰਿਥੀ ਚੰਦ। ਹੁਣ ਪ੍ਰਿਥੀ ਚੰਦ ਹੈ ਜਿਹੜਾ ਉਹ ਪੁੱਤਰ ਹੈ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦਾ। ਕਿਰਪਾ ਤੇ ਬਰਾਬਰੀ ਕੀਤੀ ਹੋਵੇਗੀ ਨਾ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਨੇ, ਗੁਰਬਾਣੀ ਦੀ ਸਿੱਖਿਆਵਾਂ ਦਿੰਦੇ ਹੋਏ, ਗੁਰਬਾਣੀ ਦਾ ਸਿਧਾਂਤ ਸਿਖਾਉਂਦੇ ਹੋਏ ਦੋਵੇਂ ਪੁੱਤਰਾਂ ਨੂੰ, ਤਿੰਨੇ ਪੁੱਤਰਾਂ ਨੂੰ। ਪਰ ਫਿਰ ਵੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਗੁਰੂ ਬਣ ਜਾਂਦੇ ਨੇ, ਪਰ ਪ੍ਰਿਥੀ ਚੰਦ ਕਿੰਨੀ ਵਿਰੋਧਤਾ, ਕਿੰਨੀ ਈਰਖਾ, ਕਿੰਨੀ ਨਫ਼ਰਤ, ਕਿੰਨੀ ਦਵੈਸ਼ ਭਾਵਨਾ ਆਪਣੇ ਹੀ ਗੁਰੂ, ਆਪਣੇ ਹੀ ਪਿਤਾ, ਆਪਣੇ ਹੀ ਭਤੀਜੇ ਦੇ ਨਾਲ ਰੱਖਦਾ ਹੈ। ਆਪ ਸਭ ਨੇ ਇਤਿਹਾਸ ਪਹਿਲਾਂ ਵੀ ਸੁਣਿਆ ਹੈ। ਬੈਠਿਆ ਤੇ ਹੋਵੇਗਾ ਨਾ ਉਹ ਵੀ ਗੁਰੂ ਕੋਲ, ਜੰਮਿਆ ਹੈ ਗੁਰੂ ਦੇ ਘਰ ਦੇ ਵਿੱਚ, ਖੇਡਿਆ ਹੋਵੇਗਾ ਗੁਰੂ ਦੇ ਨਾਲ, ਗੋਦੀ ਦੇ ਵਿੱਚ ਚੱਕਿਆ ਹੋਵੇਗਾ ਆਪਣੇ ਭਤੀਜੇ ਨੂੰ, ਪਰ ਫਿਰ ਵੀ ਕੋਲੇ ਬੈਠਣ ਦੇ ਬਾਵਜੂਦ ਵੀ ਕਈ ਵਾਰ ਕਈ ਵਾਰ ਕੋਲੇ ਰਹਿਣ ਦੇ ਬਾਵਜੂਦ ਵੀ ਕਹਿੰਦੇ ਵੇਖ ਤੇਰੇ ਅੰਦਰ, ਤੇਰੇ ਹਿਰਦੇ ਤੇ ਸੱਚ ਦਾ ਅਸਰ ਨਹੀਂ ਹੋਇਆ। ਪਰ ਗੱਲ ਕੀ ਕਹਿ ਦਿੰਦਾ ਏ, ਅਜੇ ਗੁਰੂ ਨੇ ਮੇਰੇ ਤੇ ਕਿਰਪਾ ਨਹੀਂ ਕੀਤੀ। ਇਹ ਝੂਠ ਹੈ। ਮੈਂ ਇੱਕੋ ਹੀ ਗੱਲ ਨੂੰ ਲੈ ਕੇ ਚੱਲ ਰਿਹਾ ਜੀ ਸਾਰੇ ਵਿਸ਼ੇ ਦੇ ਵਿੱਚ ਕਿ ਮਨੁੱਖ ਹਰ ਥਾਂ ਤੇ ਗੁਰੂ ਨੂੰ ਕਸੂਰਵਾਰ ਬਣਾ ਦਿੰਦਾ ਏ, ਗੁਰੂ ਨੇ ਮੇਰੇ ਤੇ ਕਿਰਪਾ ਨਹੀਂ ਕੀਤੀ। ਨਾ ਭਾਈ, ਰੋਜ਼ਾਨਾ ਕਿਰਪਾ ਹੋ ਰਹੀ ਹੈ, ਹਰ ਮਨੁੱਖ ਤੇ ਹੋ ਰਹੀ ਹੈ, ਭਾਵੇਂ ਕੋਈ ਅੱਤ ਦਰਜੇ ਦਾ, ਅੱਤ ਦਰਜੇ ਦਾ ਜੀ, ਥੋੜਾ ਵੀ ਨਹੀਂ, ਕੋਈ ਅੱਤ ਦਰਜੇ ਦਾ ਵੀ ਪਾਪੀ ਅਪਰਾਧੀ ਮਨੁੱਖ ਕਿਉਂ ਨਾ ਹੋਵੇ, ਗੁਰੂ ਨਾਨਕ ਧੰਨ ਉਹ ਦੀਨਾਂ ਤੇ ਦਇਆ ਕਰਨ ਵਾਲੇ ਜਾ ਕੇ ਕੌਡੇ ਰਾਖਸ਼ ਨੂੰ ਵੀ ਖੁਦ ਚੰਗਾ ਇੱਕ ਭਾਈ ਬਣਾ ਦਿੰਦੇ ਨੇ, ਕੌ ਭਾਈ ਕੌਡਾ ਬਣਾ ਦਿੰਦੇ ਨੇ।
ਉਹ ਕਿਰਪਾ ਕਰਦੇ ਨੇ ਖੁਦ ਜਾ ਕੇ, ਜਿਹੜਾ ਲੋਕਾਂ ਨੂੰ ਮਾਰਦਾ ਸੀ, ਧੱਕੇ ਕਰਦਾ ਸੀ, ਲੋਕਾਂ ਦੇ ਨਾਲ ਜ਼ਬਰਦਸਤੀ ਕਰਕੇ ਉਹਨਾਂ ਦਾ ਸਮਾਨ ਲੁੱਟ ਲੈਂਦਾ ਸੀ, ਉਸ ਸੱਜ ਸੱਜਣ ਠੱਗ ਨੂੰ ਭਾਈ ਸੱਜਣ ਬਣਾਉਂਦੇ ਨੇ, ਖੁਦ ਜਾ ਕੇ ਕਿਰਪਾ ਕਰਦੇ ਨੇ। ਕਿਰਪਾ ਤੇ ਹੋ ਰਹੀ ਹੈ ਨਾ ਜੀ ਫਿਰ ਨਿਰੰਤਰ। ਗੁਰੂ ਤੇ ਖੁਦ ਜਾ ਕੇ ਵੀ ਕਿਰਪਾ ਕਰ ਰਿਹਾ ਹੈ ਕਿ ਤੂੰ ਬਦਲ, ਤੇਰੇ ਜੀਵਨ ਦੇ ਵਿੱਚ ਸੁਧਾਰ ਤੇ ਆਵੇ। ਇਹ ਆਪਣੀ ਮਨੁੱਖ ਦੀ ਬਿਰਤੀ ਹੈ, ਮਨੁੱਖ ਚਾਹੁੰਦਾ ਨਹੀਂ ਮੇਰੇ ਜੀਵਨ ਦੇ ਵਿੱਚ ਅਜੇ ਸੁਧਾਰ ਹੋਵੇ, ਉਹ ਚੱਲਣਾ ਹੀ ਨਹੀਂ ਚਾਹੁੰਦਾ। ਇੱਕ ਪੰਕਤੀ ਆਪਾਂ ਬਾਬਾ ਕਬੀਰ ਜੀ ਦਾ ਸ਼ਲੋਕ ਸ਼ਾਇਦ ਅੱਗੇ ਆਉਣਾ ਹੈ। ਕਹਿੰਦੇ ਜਿੱਥੇ ਸਤਿਗੁਰੂ ਜੀ ਬਿਆਨ ਕਰਦੇ ਨੇ, ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੇ। ਕਹਿੰਦੇ ਵੇਖ ਕਬੀਰ, ਮਨਾ ਜਾਣਦਾ ਤਾਂ ਤੂੰ ਸਭ ਕੁਝ ਹੀ ਹੈ ਨਾ, ਮਨ ਤੇ ਸਾਰੀਆਂ ਗੱਲਾਂ ਹੀ ਜਾਣਦਾ ਹੈ, ਕੀ ਗਲਤ ਹੈ, ਕੀ ਸਹੀ ਹੈ, ਕੀ ਕਰਨਾ ਹੈ, ਕੀ ਨਹੀਂ ਕਰਨਾ, ਕਿਹੜੇ ਕੰਮਾਂ ਤੋਂ ਬਚ ਕੇ ਰਹਿਣਾ ਹੈ। ਪਰ ਕਹਿੰਦੇ ਵੇਖ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੇ। ਕਹਿੰਦੇ ਜਾਣਦਾ ਹੋਇਆ ਔਗਣ ਕਰਦਾ ਹੈ, ਭੈੜੇ ਕਰਮ ਕਰਦਾ ਹੈ। ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੇ। ਕਹਿੰਦੇ ਪਛਤਾਵਾ ਵੀ ਕਿਹੜੀ ਗੱਲ ਦਾ ਏ, ਕਿਉਂਕਿ ਉਸ ਅਕਾਲ ਪੁਰਖ ਪ੍ਰਮਾਤਮਾ ਨੇ ਇਹ ਵਿਵੇਕ ਬੁੱਧੀ ਦਿੱਤੀ ਏ, ਸਮਝ ਦਿੱਤੀ ਏ, ਸੁਰਤ ਦਿੱਤੀ ਏ। ਕਹਿੰਦੇ ਇਹ ਵਿਵੇਕ ਬੁੱਧੀ ਦੇ ਹੋਣ ਦੇ ਬਾਵਜੂਦ ਵੀ ਤੂੰ ਉਹਨੂੰ ਵਰਤਦਾ ਨਹੀਂ, ਉਹਨੂੰ ਵੇਖਦਾ ਨਹੀਂ, ਉਹਨੂੰ ਪਿੱਛੇ ਛੁੱਟ ਕੇ ਮਾੜੇ ਕਰਮ ਕਰਦਾ ਏ। ਕਹਿੰਦੇ ਫਿਰ ਤੇਰੇ ਪਛਤਾਉਣ ਨਾਲ ਵੀ ਕੁਝ ਨਹੀਂ ਹੋਣਾ। ਆਸਾ ਦੀ ਵਾਰ ਰੋਜ਼ਾਨਾ ਸੁਣਦੇ ਆਪਾਂ, ਜਿੰਨਾ ਅੰਤਰ ਕਪਟ ਵਿਕਾਰ ਹੈ ਤਿੰਨਾ ਰੋਏ ਕਿਆ ਕੀਜੈ ਰਾਮ ਰਾਜੇ। ਕਹਿੰਦੇ ਜਿਨ੍ਹਾਂ ਦੇ ਅੰਦਰ ਫਿਰ ਚੱਲਦੇ ਹੀ ਕਪਟ, ਵਿਕਾਰ, ਧੋਖੇ, ਬੇਈਮਾਨੀਆਂ, ਜਿਨ੍ਹਾਂ ਨੇ ਸੋਚਣਾ ਹੀ ਮਾੜਾ ਹੈ, ਉਤੋਂ ਫਿਰ ਕਹਿੰਦੇ ਰੋਣ ਵੀ ਤਾਂ ਰੋਣ ਦੇ ਨਾਲ ਵੀ ਕੀ ਹਾਸਲ ਹੋਣਾ ਹੈ, ਰੋਣ ਦੇ ਨਾਲ, ਪਛਤਾਵਾ ਦਿਖਾਉਣ ਦੇ ਨਾਲ ਵੀ ਕੀ ਹੋਣਾ ਹੈ, ਕਿਉਂਕਿ ਅੰਦਰ ਹੀ ਕਪਟ ਨੇ, ਅੰਦਰ ਹੀ ਧੋਖੇ ਚੱਲਦੇ ਨੇ, ਅੰਦਰ ਹੀ ਵਿਕਾਰ ਚੱਲ ਰਹੇ ਨੇ। ਪਰ ਮਨੁੱਖ ਇਹਨਾਂ ਗੱਲਾਂ ਤੇ ਨਹੀਂ ਆਉਂਦਾ, ਫਿਰ ਉੱਥੇ ਹੀ ਟਿਕ ਜਾਂਦਾ ਹੈ, ਸਤਿਗੁਰੂ ਨੇ ਕਿਰਪਾ ਨਹੀਂ ਕੀਤੀ। ਕਹਿੰਦੇ ਮਨਾ ਤੂੰ ਜਾਣਦਾ ਸਭ ਕੁਝ ਹੈ, ਜਾਣਤ ਹੀ ਔਗਣ ਕਰੇ ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੇ। ਹਰ ਮਨੁੱਖ ਨੂੰ ਉਸ ਅਕਾਲ ਪੁਰਖ ਪਰਮਾਤਮਾ ਨੇ ਇੰਨੀ ਚੰਗੀ ਵਿਵੇਕ ਬੁੱਧੀ ਬਖਸ਼ੀ ਹੈ ਕਿ ਜੇ ਮਨੁੱਖ ਹੋ ਸਕਦਾ ਹੈ ਦੁਨੀਆਂਦਾਰੀ ਦੇ ਕੰਮਾਂ ਕਾਰਾਂ ਦੇ ਵਿੱਚ ਵੀ ਜੇ ਕਦੇ ਗੁਰਦੁਆਰੇ ਨਹੀਂ ਵੀ ਆ ਪਾਉਂਦਾ, ਗੁਰੂ ਕੋਲ ਨਹੀਂ ਵੀ ਬੈਠ ਪਾਉਂਦਾ, ਪਰ ਫਿਰ ਵੀ ਉਹ ਆਪਣਾ ਜੀਵਨ ਸੁਧਾਰ ਸਕਦਾ ਹੈ। ਪਰ ਮਨੁੱਖ ਨਹੀਂ ਚਾਹੁੰਦਾ, ਉਹ ਜੀਵਨ ਜਿਉਣਾ ਚਾਹੁੰਦਾ ਹੈ। ਕਿਸੇ ਵਿਦਵਾਨ ਨੇ ਬੜੀ ਪਿਆਰੀ ਗੱਲ ਕਹੀ, ਕਹਿੰਦੇ ਮਨੁੱਖ ਆਪਣੇ ਵੱਲ ਧਿਆਨ ਤੇ ਮਾਰ, ਇੱਕ ਪੈਰ ਤੇਰਾ ਕਹਿੰਦੇ ਵੇਖ ਉੱਤਰ ਵੱਲ ਹੈ, ਇੱਕ ਦੱਖਣ ਵੱਲ ਹੈ। ਮਤਲਬ ਕਿ ਕਹਿੰਦੇ ਵੇਖ ਮਨ ਕਰਕੇ ਇੱਕ ਪਾਸੇ ਤੇ ਬੁਰਾਈਆਂ ਵਾਲੇ ਪਾਸੇ ਵੀ ਰਸ ਮਾਣਨਾ ਚਾਹੁੰਦਾ ਹੈ, ਆਨੰਦ ਵਾਲੇ ਪਾਸੇ ਜਾਣਾ ਚਾਹੁੰਦਾ ਹੈ, ਦੂਜੇ ਪਾਸੇ ਇਹ ਵੀ ਗੱਲ ਵਿਖਾਉਣਾ ਚਾਹੁੰਦਾ ਹੈ ਕਿ ਮੈਂ ਬੜਾ ਵੱਡਾ ਧਾਰਮਿਕ ਇਨਸਾਨ ਹਾਂ, ਰਸਾਂ ਕਸਾਂ ਦੇ ਵਿੱਚ ਵੀ ਰਹਿਣਾ ਚਾਹੁੰਦਾ ਹੈ, ਤੇ ਕਹਿੰਦੇ ਦੂਜੇ ਪਾਸਿਓਂ ਚੰਗਾ ਵੀ ਦਿਸਣਾ ਚਾਹੁੰਦਾ ਹੈ। ਕਹਿੰਦੇ ਦੋਵੇਂ ਗੱਲਾਂ ਨਹੀਂ ਚੱਲਣਗੀਆਂ। ਤੇ ਬਹੁਤਿਆਂ ਦਾ ਹਾਲ ਇਹੋ ਹੀ ਹੈ।
ਉਹ ਇੱਕ ਪੈਰ ਉਹਨਾਂ ਦਾ ਜਾ ਰਿਹਾ ਕਿਸੇ ਦਿਸ਼ਾ ਦੇ ਵਿੱਚ, ਦੂਜਾ ਪੈਰ ਜਾ ਰਿਹਾ ਕਿਸੇ ਦਿਸ਼ਾ ਦੇ ਵਿੱਚ, ਤੇ ਇਸੇ ਹੀ ਦਿਸ਼ਾਵਾਂ ਦੇ ਵਿੱਚ ਭਟਕਦਿਆਂ ਮਨੁੱਖ ਆਪਣੀ ਜ਼ਿੰਦਗੀ ਦਾ ਸਮਾਂ ਵਿਅਰਥ ਹੀ ਗਵਾ ਦਿੰਦਾ ਹੈ, ਵਿਅਰਥ ਹੀ ਚਲਿਆ ਜਾਂਦਾ ਹੈ। ਫਿਰ ਤਾਂ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ। ਬਾਣ ਤਿਆਰ ਹੈ ਭਾਈ, ਸ਼ਬਦ ਤਿਆਰ ਹੈ, ਉਪਦੇਸ਼ ਤਿਆਰ ਹੈ, ਪਰ ਬੈਠਣ ਵਾਲਾ, ਸੁਣਨ ਵਾਲਾ ਅਜੇ ਤਿਆਰ ਨਹੀਂ। ਸੁਣਨ ਵਾਲੇ ਦਾ ਹਜੇ ਹਿਰਦਾ ਤਿਆਰ ਨਹੀਂ, ਭਾਂਡਾ ਅਜੇ ਉਹ ਤਿਆਰ ਨਹੀਂ ਹੋਇਆ ਕਿ ਗੁਰੂ ਦੇ ਬਚਨਾਂ ਨੂੰ, ਗੁਰੂ ਦੇ ਉਪਦੇਸ਼ਾਂ ਨੂੰ ਹਿਰਦਾ ਤਿਆਰ ਨਹੀਂ ਹੋਇਆ ਉਹ ਅੰਦਰ ਬਿਠਾ ਸਕੇ, ਅੰਦਰ ਸਹਿਣ ਕਰ ਸਕੇ, ਅੰਦਰ ਟਿਕਾ ਸਕੇ। ਕਹਿੰਦੇ ਤੇਰਾ ਹਿਰਦਾ ਤਿਆਰ ਨਹੀਂ ਹਜੇ। ਗੁਰੂ ਦਾ ਬਾਣ ਤਿਆਰ ਹੈ। ਲਾਗਤ ਹੀ ਭੋਏ ਗਿਰ ਪਰਿਆ ਪਰਾ ਕਲੇਜੇ ਛੇਕ। ਬਾਬਾ ਕਬੀਰ ਜੀ ਕਹਿੰਦੇ ਮੇਰੇ ਜਦੋਂ ਇਹ ਛਿੱਕ ਬਾਣ ਆ ਕੇ ਵੱਜਿਆ, ਲੱਗਣ ਦੇ ਨਾਲ ਹੀ ਮੇਰਾ ਅਹੰਕਾਰ ਡਿੱਗ ਗਿਆ। ਹੁਣ ਇਹ ਅਰਥ ਬੜੇ ਬਾਬਾ ਜੀ ਨੇ ਗਹਿਰੇ ਬਖਸ਼ਿਸ਼ ਕੀਤੇ। ਲਾਗਤ ਹੀ, ਲੱਗਣ ਦੇ ਨਾਲ ਹੀ, ਨਾਲ ਹੀ ਮੈਂ ਡਿੱਗ ਗਿਆ, ਮੇਰਾ ਅਹੰਕਾਰ ਡਿੱਗ ਗਿਆ। ਅਸੀਂ ਕਿੰਨੇ ਬਚਨ ਸੁਣ ਲਏ, ਕਿੰਨੇ ਸਹਿਜ ਪਾਠ ਸੁਣ ਲਏ, ਕਿੰਨੇ ਅਖੰਡ ਪਾਠ ਸੁਣ ਲਏ, ਕਿੰਨੇ ਸੁਖਮਨੀ ਸਾਹਿਬ ਦੇ ਜਾਪ ਸੁਣ ਲਏ ਹੋਣਗੇ, ਕਿੰਨੀਆਂ ਕਥਾਵਾਂ, ਕਿੰਨੇ ਉਪਦੇਸ਼ ਸੁਣ ਲਏ, ਕਿੰਨੇ ਵਿਚਾਰ ਸੁਣ ਲਏ, ਕਿੰਨੇ ਕਥਾਵਾਚਕ ਸੁਣ ਲਏ, ਕਿੰਨੇ ਰਾਗੀ ਸੁਣ ਲਏ। ਇਹ ਬਣ ਗਈ ਜੀ ਮਨ ਦੀ ਅਵਸਥਾ, ਲਾਗਤ ਹੀ ਭੋਏ ਗਿਰ ਪਰਿਆ ਪਰਾ ਕਲੇਜੇ ਛੇਕ। ਡਿੱਗ ਗਿਆ ਹੰਕਾਰ, ਅਹੰਕਾਰ ਹੁਣ ਡਿੱਗ ਚੁੱਕਿਆ ਏ। ਆਪਣੇ ਮਾਇਆ ਦਾ, ਪੈਸੇ ਦਾ, ਗਿਆਨ ਦਾ, ਸਮਝ ਦਾ, ਬੱਚਿਆਂ ਦਾ, ਸੰਸਾਰ ਦੀ ਵਾਹ ਵਾਹ ਦਾ ਜਿਹੜਾ ਅਹੰਕਾਰ ਹੈ, ਕਹਿੰਦੇ ਡਿੱਗ ਗਿਆ ਉਹ, ਹੁਣ ਉੱਠ ਹੇਠਾਂ ਚਲਿਆ ਗਿਆ। ਨਹੀਂ ਕਹਿੰਦੇ ਜੇ ਨਹੀਂ ਗਿਆ ਤਾਂ ਫਿਰ ਹਜੇ ਕੁਝ ਵੀ ਨਹੀਂ ਸੁਣਿਆ। ਬਾਬਾ ਕਬੀਰ ਜੀ ਦਾ ਹੁਕਮਨਾਮਾ, ਕਿਆ ਪੜੀਐ ਕਿਆ ਗੁਣੀਐ ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ, ਹਰ ਕਾ ਨਾਮ ਨ ਜਪਸ ਗਵਾਰਾ, ਕਿਆ ਸੋਚੈ ਬਾਰੰਬਾਰਾ, ਅੰਧਿਆਰੇ ਦੀਪਕ ਚਹੀਐ, ਇਕ ਬਸਤ ਅਗੋਚਰ ਲਹੀਐ, ਬਸਤ ਅਗੋਚਰ ਪਾਈ, ਘਟ ਦੀਪਕ ਰਹਿਆ ਸਮਾਈ। ਕਹਿ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ, ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤੋ ਕਿਆ ਕੀਜੈ। ਕਹੋ ਕਬੀਰ ਮਨ ਮਾਨਿਆ, ਮਨ ਮੰਨ ਗਿਆ ਬਾਬਾ ਕਬੀਰ ਜੀ ਕਹਿੰਦੇ ਲਾਗਤ ਹੀ ਭੋਏ ਗਿਰ ਪਰਿਆ, ਮੈਂ ਤੇ ਮੰਨ ਗਿਆ, ਨਹੀਂ ਤੇ ਫਿਰ ਕਿਆ ਪੜੀਏ ਕਿਆ ਗੁਣੀਏ। ਕਹਿੰਦੇ ਫਿਰ ਪੜ੍ਹਨ ਦਾ ਸੁਣਨ ਦਾ ਵੀ ਕੀ ਲਾਭ ਹੈ ਜੇ ਅਜੇ ਮਨ ਹੀ ਨਹੀਂ ਮੰਨਿਆ, ਅਜੇ ਤੀਰ ਵੱਜਿਆ ਹੀ ਨਹੀਂ, ਅਜੇ ਡਿੱਗਿਆ ਹੀ ਨਹੀਂ ਹੰਕਾਰ, ਤਾਂ ਕਹਿੰਦੇ ਫਿਰ ਕੋਈ ਲਾਭ ਨਹੀਂ। ਫਿਰ ਤੇ ਸਤਿਗੁਰੂ ਨੇ ਤੀਰ ਤੇ ਮਾਰ ਦਿੱਤਾ ਏ, ਇਹ ਤੀਰ ਤੇ ਹੁਣ ਸਾਡੇ ਤੇ ਵੀ ਵੱਜ ਚੁੱਕਾ ਏ ਜੀ।
ਇਹ ਅਧਿਆਤਮਕਤਾ ਦਾ ਤੀਰ ਹੈ, ਗਿਆਨ ਦਾ ਤੀਰ ਹੈ, ਸ਼ਬਦ ਦਾ ਤੀਰ ਹੈ, ਉਪਦੇਸ਼ ਦਾ ਤੀਰ ਹੈ, ਗਿਆਨ ਦਾ ਤੀਰ ਹੈ, ਵੱਜ ਚੁੱਕਾ ਹੈ। ਪਰ ਵੱਜਣ ਦੇ ਬਾਵਜੂਦ, ਸਾਹਮਣੇ ਬੈਠਣ ਦੇ ਬਾਵਜੂਦ ਵੀ ਕਹਿੰਦੇ ਵੇਖ ਲਾਗਤ ਹੀ ਭੋਏ ਗਿਰ ਪਰਿਆ, ਪਰ ਆਹ ਗੱਲ ਵਿਆਪੀ ਨਹੀਂ ਤੇਰੇ ਅੰਦਰ। ਇਹ ਤੇ ਵਿਆਪੇਗੀ ਤੇ ਫਿਰ ਅਸਰ ਹੋਵੇਗਾ। ਜੇ ਅੰਦਰ ਉਹ ਡਿੱਗੇਗੀ ਮੈਂ ਮੇਰੀ, ਅੰਦਰ ਅਹੰਕਾਰ ਡਿੱਗ ਜਾਏਗਾ, ਹਉਮੈ ਨਾਵੇ ਨਾਲ ਵਿਰੋਧ ਹੈ ਦੋਇ ਨਾ ਵਸੈ ਇੱਕ ਥਾਂ, ਉਹ ਸਮਝ ਜਾਏਗਾ ਜਦੋਂ ਕਿ ਜਾਂ ਤੇ ਫਿਰ ਹਉਮੈ ਰਹੇਗੀ ਤੇ ਜਾਂ ਫਿਰ ਨਾਮ ਰਹੇਗਾ। ਜਦੋਂ ਹਉਮੈ ਬਾਹਰ ਚਲੀ ਜਾਏਗੀ ਫਿਰ ਸਾਹਮਣੇ ਬੈਠ ਕੇ ਅਸਰ ਹੋ ਜਾਏਗਾ, ਲਾਗਤ ਹੀ ਭੋਏ ਗਿਰ ਪਰਿਆ, ਫਿਰ ਅਵਸਥਾ ਬਣੇਗੀ, ਫਿਰ ਸਮਝ ਬਣੇਗੀ। ਪਰ ਦੇਖ ਭਲਿਆ, ਇਦਾਂ ਨਾ ਕਰ ਜਾਈ ਕਿਤੇ ਸਾਹਮਣੇ ਬੈਠ ਕੇ ਤੀਰ ਵੀ ਵੱਜ ਜਾਏ, ਉਪਦੇਸ਼ ਵੀ ਸੁਣ ਲਿਆ ਜਾਏ, ਪਰ ਕਿਤੇ ਉਹ ਅਹੰਕਾਰ ਉੱਥੇ ਦਾ ਉੱਥੇ ਹੀ ਰਹਿ ਜਾਵੇ। ਫਿਰ ਤੇ ਬਾਬਾ ਕਬੀਰ ਜੀ ਦੇ ਵਿਚਾਰ ਸੁਣੇ ਨੇ ਆਪਾਂ, ਪਰ ਸਾਡੇ ਤੇ ਉਹਦਾ ਅਸਰ ਨਹੀਂ ਹੋਇਆ ਹਜੇ। ਕਥਾ ਸੁਣੀਏ ਬਾਬਾ ਕਬੀਰ ਜੀ ਦੇ ਬਚਨਾਂ ਦੀ ਤਾਂ ਅਸਰ ਹੋ ਜਾਏ, ਸਾਡੇ ਜੀਵਨ ਤੇ ਕਿਰਪਾ ਹੋ ਜਾਏ। ਉਹ ਕਿਰਪਾ ਅਸੀਂ ਥੋੜੀ ਜਿਹੀ ਆਪ ਕਰਨੀ ਹੁੰਦੀ ਹੈ ਭਾਈ, ਗੁਰੂ ਨੂੰ ਨਾ ਕਸੂਰਵਾਰ ਬਣਾਈਏ। ਜਦੋਂ ਗੁਰੂ ਕਿਰਪਾ ਨਹੀਂ, ਗੁਰੂ ਰੋਜ਼ਾਨਾ ਕਿਰਪਾ ਕਰ ਰਿਹਾ ਏ, ਹੋ ਰਹੀ ਹੈ ਕਿਰਪਾ, ਸੁਣ ਕੇ, ਸਮਝ ਕੇ, ਮੰਨ ਕੇ ਜੀਵਨ ਦੇ ਵਿੱਚ ਧਾਰਨ ਕਰ ਲਈਏ ਤਾਂ ਫਿਰ ਸੁਧਾਰ ਆਉਂਦਾ ਹੈ, ਤਾਂ ਬਦਲਾਵ ਆਉਂਦਾ ਹੈ, ਤਾਂ ਜੀਵਨ ਬਦਲਦਾ ਹੈ। ਬਣੇ ਹੋਏ ਸੰਸਕਾਰ ਆਦਤਾਂ ਟੁੱਟਦੀਆਂ ਨੇ, ਨਵੇਂ ਸੰਸਕਾਰ ਅੰਦਰ ਬਣਦੇ ਨੇ, ਨਵਾਂ ਸੁਭਾਅ ਬਣਦਾ ਹੈ, ਫਿਰ ਹੀ ਮਨੁੱਖ ਦਾ ਨਵਾਂ ਜਨਮ ਵੀ ਹੁੰਦਾ ਹੈ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਉਸ ਦੇ ਦੁਆਰਾ ਜੀਵਨ ਵਿੱਚ ਬਦਲਾਵ ਆਵੇਗਾ। ਆਪ ਸਭ ਦਾ ਤਹਿ ਦਿਲੋਂ ਧੰਨਵਾਦ, ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ। ਗੁਰੂ ਪਾਤਸ਼ਾਹ ਕਿਰਪਾ ਕਰਨ, ਕੀਤੀ ਹੋਈ ਵਿਚਾਰ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ, ਤਾਂ ਹੀ ਸਾਡਾ ਸੁਣਿਆ ਬੈਠਿਆ ਲਾਹੇ ਦੇ ਵਿੱਚ ਹੈ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਅੰਤ ਵਿੱਚ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।